ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਲੱਗੇ ਹਾਂ ਜੀ ਬਾਹਾਂ ਦੀ ਕਟਾਈ ਕਰਨ। ਹਾਂਜੀ, ਗਿਆਰਾਂ ਇੰਚ ਅਸੀਂ ਮੋਢਾ ਰੱਖਣਾ ਆ। ਹਾਂਜੀ, ਤੁਸੀਂ ਦੇਖਿਓ ਗਿਆਰਾਂ ਇੰਚ ਮੋਢੇ ਨੂੰ ਕਿੰਨੇ ਜੋੜ ਪੈਣੇ ਆ ਜੀ। ਆਹ ਸਾਡੇ ਕੋਲ ਬਾਂਹ ਦਾ ਕੱਪੜਾ ਜੀ, ਪਹਿਲਾਂ ਆਪਾਂ ਇਹ ਫੋਲਡ ਕਰ ਲਿਆ, ਇੱਕ ਬਾਂਹ ਹੋ ਗਈ ਸਾਡੇ ਕੋਲ। ਸਾਡੇ ਕੋਲ ਦੂਜੀ ਬਾਂਹ ਦਾ ਕੱਪੜਾ ਹੈ ਜੀ, ਇਹ ਆਪਾਂ ਫੋਲਡ ਕਰ ਲਿਆ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦੋਨਾਂ ਬਾਹਾਂ ਨੂੰ ਰੱਖ ਲੈਣਾ ਜੀ, ਕਿਉਂ ਕੱਪੜਾ ਸਾਡੇ ਕੋਲ ਘੱਟ ਸੀ, ਇਸ ਲਈ ਤੁਸੀਂ ਜੋੜ ਦੇਖੋ ਕਿੱਦਾਂ ਪੈਣੇ ਇਹਨਾਂ ਦੇ। ਆਹ ਸਾਡੇ ਕੋਲ ਬਾਹਾਂ ਦੇ ਜੋੜ ਆ ਜੀ। ਆਹ ਦੇਖੋ ਤੁਸੀਂ, ਬਾਹਾਂ ਦੇ ਸਾਡੇ ਕੋਲ ਚਾਰ ਜੋੜ ਆ। ਦੋਨਾਂ ਬਾਹਾਂ ਨੂੰ ਚਾਰ ਜੋੜ ਪੈਣੇ ਆ, ਇੱਕ ਬਾਂਹ ਨੂੰ ਦੋ ਜੋੜ, ਦੂਸਰੀ ਬਾਂਹ ਨੂੰ ਦੋ ਜੋੜ ਜੀ। ਹਾਂਜੀ, ਚਾਰ ਜੋੜ ਸਾਡੇ ਕੋਲ ਜੀ ਆ ਆ, ਜਿਹੜੇ ਆਪਾਂ ਬਿਲਕੁਲ ਨੀਚੇ ਬਾਂਹ ਦੇ ਆਣੇ ਆ ਮੋਢੇ ਤੇ, ਇਹ ਸਾਡੇ ਕੋਲ ਛੋਟੇ ਜੋੜ ਆ। ਸਾਢੇ ਸਤਾਰਾਂ ਸਾਡੇ ਕੋਲ ਬਾਂਹ ਤਿਆਰ ਆ ਜੀ, ਅਠਾਰਾਂ ਆਪਾਂ ਬਾਂਹ ਰੱਖਣੀ ਆ। ਹਾਂਜੀ, ਦੋ ਇੰਚ ਆਪਾਂ ਫੋਲਡਿੰਗ ਲਈ ਰੱਖ ਲਿਆ। ਸਾਢੇ ਛੇ ਇੰਚ ਸਾਡੇ ਕੋਲ ਬਾਂਹ ਦੀ ਮੋਹਰੀ ਆ। ਹਾਂਜੀ, ਤੁਸੀਂ ਇੱਥੋਂ ਮੋਹਰੀ ਦਾ ਨਿਸ਼ਾਨ ਲਾ ਲੈਣਾ ਜੀ ਸਿੱਧਾ। ਹਾਂਜੀ, ਬਾਂਹ ਦਾ ਮੋਢਾ ਸਾਡੇ ਕੋਲ ਹੈਗਾ ਆ ਜੀ ਗਿਆਰਾਂ ਇੰਚ, ਗਿਆਰਾਂ ਦੇ ਇੱਥੋਂ ਵੀ ਆਪਾਂ ਲਾ ਲੈਣਾ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਤੇ ਆਪਾਂ ਨੀਚੇ ਤੱਕ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਹੁਣ ਆਪਾਂ ਇੱਦਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ, ਜਿੱਥੇ ਆਪਾਂ ਸਾਢੇ ਤਿੰਨ ਦਾ ਨਿਸ਼ਾਨ ਲਾਇਆ। ਹਾਂਜੀ, ਇੱਥੋਂ ਤੁਸੀਂ ਗਿਆਰਾਂ ਤੇ ਮੋਢੇ ਦਾ ਨਿਸ਼ਾਨ ਲਾ ਲੈਣਾ ਜੀ। ਮੋਹਰੀ ਤੋਂ ਤੁਸੀਂ ਨਿਸ਼ਾਨ ਲਾਣਾ ਜੀ ਮੋਢੇ ਤੱਕ। ਇੱਥੋਂ ਆਪਾਂ ਮੋਹਰੀ ਤੋਂ ਲਾ ਲਿਆ ਨਿਸ਼ਾਨ ਮੋਢੇ ਤੱਕ ਜੀ। ਆਹ ਆਪਾਂ ਰੱਖ ਲਿਆ ਐਕਸਟਰਾ ਮਾਰਜਨ ਜੀ। ਹਾਂਜੀ, ਇੱਥੋਂ ਤੁਸੀਂ ਸਾ ਪੰਜ ਇੰਚ ਤੇ ਨਿਸ਼ਾਨ ਲਾ ਕੇ ਜੀ, ਇੱਥੇ ਆਪਾਂ ਪੰਜ ਇੰਚ ਤੇ ਨਿਸ਼ਾਨ ਲਾ ਲੈਣਾ, ਪੰਜ ਤੋਂ ਆਪਾਂ ਗਲਾਈ ਪਾ ਲੈਣੀ ਜੀ ਇਸ ਤਰੀਕੇ ਨਾਲ। ਹਾਂਜੀ, ਹੁਣ ਆਪਾਂ ਕਟਾਈ ਕਰ ਲੈਣੀ ਜੀ। ਫਰੰਟ ਦੀ ਕਟਾਈ ਤੁਸੀਂ ਇੱਥੋਂ ਜੇ ਤੁਸੀਂ ਪਹਿਲਾਂ ਕਰਦੇ ਆ ਫਿਰ ਤੁਹਾਡੇ ਜਿਹੜੇ ਜੋੜ ਆ ਉਹ ਵੱਧ ਘੱਟ ਹੋ ਜਾਂਦੇ, ਇਸ ਲਈ ਜੋੜਾਂ ਨੂੰ ਸੀਣ ਲਾ ਕੇ ਤੁਸੀਂ ਬਾਅਦ ਵਿੱਚ ਕਰਨੀ ਆ ਜੀ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਕਟਾਈ ਕਰ ਲੈਣੀ ਜੀ ਇਹਦੀ। ਹਾਂਜੀ, ਜੇਕਰ ਤੁਹਾਡਾ ਬਾਂਹ ਦਾ ਮੋਢਾ ਵੱਧ ਆ ਤਾਂ ਤੁਸੀਂ ਇਸ ਤਰੀਕੇ ਨਾਲ ਜੋੜ ਕਟਾਈ ਕਰ ਸਕਦੇ ਆ ਜੀ।